ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਗਰੀਬਾਂ ਦੇ ਘਰ ਢਹਿਣ ਨਹੀਂ ਦੇਣੇ, ਗਰੀਬਾਂ ਦੇ ਘਰ ਢਹਿਣ ਨਹੀਂ ਦੇਣੇ।
ਸਾਡੇ ਇੱਕ ਵਾਰੀ ਪ੍ਰਸ਼ਾਸਨ ਮਾੜਾ ਮੋਟਾ ਆਇਆ ਸੀ, ਉਹਨਾਂ ਨੇ ਕੋਈ ਸਾਡੀ ਕੋਈ ਗੱਲ ਨਹੀਂ ਸੁਣੀ ਗੀ, ਮੁੜ ਕੇ ਕੋਈ ਨਹੀਂ ਆਇਆ। ਸਾਡੇ ਬਾਹਰਲੇ ਸਮਾਂ ਲੀਡਰ ਆ ਗਏ ਆ, ਸਰਬੀ ਵੀ ਆਇਆ, ਉਹ ਉਹ ਉੱਥੋਂ ਵਾਲਾ ਧਰਮਕੋਟਾ ਰਾਜਵਿੰਦਰ ਆਇਆ। ਸਾਡਾ ਐਮਐਲਏ ਨੇ ਆ ਕੇ ਇੱਥੇ ਕੋਈ ਗੱਲ ਨਹੀਂ ਸੁਣੀ ਅੱਜ ਤੱਕ। ਇੱਥੋਂ ਗੇੜਾ ਮਾਰ ਕੇ ਉੱਠ ਗਿਆ ਇੱਕ ਦਿਨ ਤੇ ਇੱਥੇ ਕੋਈ ਪੁੱਛਿਆ ਵੀ ਨਹੀਂ। ਸਾਡੀ ਪਾਰਟੀ ਆ, ਸਾਨੂੰ ਪਾਰਟੀ ਦਾ ਇਹਦਾ ਸੌਖੀ ਆ, ਸਾਨੂੰ ਆਪਦੀ ਪਾਰਟੀ ਦਾ ਨਹੀਂ ਸਾਡੇ ਇਹ ਕੋਈ ਮਦਦ ਕਰ ਸਕਦਾ, ਫਿਰ ਅਸੀਂ ਪਾਰਟੀ ਤੋਂ ਲੈਣਾ ਕੀ ਇਸ ਤੋਂ?
ਹੁਣ ਤੁਹਾਡਾ ਜੇਕਰ ਹਜੇ ਵੀ ਸੁਣਵਾਈ ਨਹੀਂ ਹੁੰਦੀ ਤਾਂ ਅੱਗੇ ਤੁਹਾਡਾ ਐਕਸ਼ਨ ਕੀ ਹੋਊ?
ਅੱਗੇ ਤੋਂ ਜ਼ਿਆਦਾ ਐਕਸ਼ਨ ਕਰਾਂਗੇ ਅਸੀਂ, ਦੂਜੀਆਂ ਪਾਰਟੀਆਂ ਨਾਲ ਲਾ ਕੇ ਇਹ ਤੋਂ ਵੱਡਾ ਰੋਡ ਰੋਕਾਂਗੇ, ਫਿਰ ਚੌਵੀ ਘੰਟੇ ਦਾ ਕਰਾਂਗੇ ਅਸੀਂ ਆਪਦਾ ਐਕਸ਼ਨ।
ਹਾਂਜੀ ਮਾਤਾ ਜੀ, ਤੁਸੀਂ ਲਗਾਤਾਰ ਤਿਰਾਸੀ ਦਿਨਾਂ ਤੋਂ ਪ੍ਰਦਰਸ਼ਨ ਕਰ ਰਹੇ ਹੋ, ਅੱਜ ਵੀ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਵੀਰ ਜੀ, ਜੇ ਸਾਨੂੰ ਲੋੜ ਪਈ ਤਾਂ ਅਸੀਂ ਅ, ਕਚਹਿਰੀਆਂ ਵੀ ਘੇਰਾਂਗੇ ਤੇ ਅਸੀਂ ਮੋਗੇ ਵੀ ਜਾਵਾਂਗੇ ਕਚਹਿਰੀਆਂ ਦੇ ਵਿੱਚ। ਜੇ ਸਾਡੀ ਨਾ ਕੋਈ ਸੁਣਵਾਈ ਹੋਈ, ਅਸੀਂ ਕਿਸੇ ਪਾਰਟੀ ਨੂੰ ਇੱਥੇ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਬਸਤੀ ਦੇ ਵਿੱਚ ਅਸੀਂ ਪੂਰਾ ਰੋਸ ਦਿਖਾਵਾਂਗੇ, ਪਿੰਡ ਵਾਲਿਆਂ ਨੂੰ ਵੀ, ਪਾਰਟੀਆਂ ਵਾਲਿਆਂ ਨੂੰ ਵੀ। ਹਾਂ, ਰੋਡ ਜਮਾ ਜਾਮ ਕਰ ਦਿਆਂਗੇ ਅਸੀਂ ਜਥੇਬੰਦੀਆਂ ਨੂੰ ਨਾਲ ਲੈ ਕੇ, ਜਿੰਨੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ, ਸਾਰਿਆਂ ਨੂੰ ਅਸੀਂ ਨਾਲ ਲੈ ਕੇ ਰੋਡ ਜਾਮ ਕਰ ਦਿਆਂਗੇ।
ਠੀਕ ਹੈ। ਤੁਹਾਡੇ ਹੁਣ ਤੱਕ ਦੇ ਧਰਨੇ 'ਚ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ?
ਨਹੀਂ ਵੀਰ ਜੀ, ਕੋਈ ਨਹੀਂ, ਸਾਨੂੰ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਛੋਟੇ ਛੋਟੇ ਸਾਡੇ ਬੱਚੇ ਆ, ਛੋਟੇ ਛੋਟੇ ਸਾਡੇ ਬਜ਼ੁਰਗ ਆ, ਅਸੀਂ ਬੈਠੇ ਆ ਇੱਥੇ, ਤਿੰਨ ਮਹੀਨੇ ਤੋਂ ਉੱਤੇ ਹੋ ਗਏ ਸਾਨੂੰ ਟਾਈਮ ਬੈਠਿਆਂ ਨੂੰ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀਗੀ। ਤੇ ਪਰ ਹੁਣ ਅਸੀਂ ਜਿੱਥੋਂ ਤੱਕ ਜਾਵਾਂਗੇ, ਉੱਥੋਂ ਤੱਕ ਪੂਰਾ ਜ਼ੋਰ ਲਾ ਕੇ ਜਾਵਾਂਗੇ।
ਬਾਪੂ ਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ, ਪੁਤਲਾ ਫੂਕਿਆ ਗਿਆ ਰੋਡ ਪਟਵਾਰੀ ਦਾ, ਤੇ ਅਹ, ਤਿਰਾਸੀ ਦਿਨਾਂ ਤੋਂ ਇਹ ਧਰਨਾ ਚੱਲ ਰਿਹਾ ਹੈ, ਕੀ ਕਾਰਨ ਹੈ ਅੱਜ ਫੇਰ ਤੁਹਾਨੂੰ ਜਿਹੜਾ ਪੁਤਲਾ ਫੂਕਣਾ ਪਿਆ?
ਇਹ ਪੁਤਲਾ ਇਸ ਤਰ੍ਹਾਂ ਫੂਕਣਾ ਪਿਆ ਜੀ, ਜਿਹੜੀ ਸਰਕਾਰ ਹੈ ਤੇ ਜੋ ਪ੍ਰਸ਼ਾਸਨ ਹੈ ਉਹ ਹਰਕਤ ਵਿੱਚ ਨਹੀਂ ਆ ਰਿਹਾਗਾ। ਸਾਡੀ ਮਜ਼ਦੂਰ ਜਮਾਤ ਦੀ ਕੋਈ ਉਹ ਗੱਲ ਨਹੀਂ ਸੁਣ ਰਿਹਾ। ਸਾਨੂੰ ਅੱਜ ਤਿੰਨ ਚਾਰ ਮਹੀਨੇ ਹੋ ਗਏ ਧਰਨਾ ਲਾਏ ਨੂੰ ਤੇ ਕਿਸੇ ਮੁਲਾਜ਼ਮ ਨੇ ਆ ਕੇ, ਚਾਹੇ ਕਿਸੇ ਐਸਡੀਐਮ ਨੇ, ਚਾਹੇ ਕਿਸੇ ਪਟਵਾਰੀ ਨੇ, ਚਾਹੇ ਐਮਐਲਏ ਨੇ, ਚਾਹੇ ਕਿਸੇ ਸਰਕਾਰੀ ਅਫਸਰ ਨੇ ਸਾਡੀ ਬਾਤ ਨਹੀਂ ਪੁੱਛੀ ਜੰਮੀ ਆ ਕੇ, ਸਾਡੀ ਗਰੀਬਾਂ ਦੀ, ਮਜ਼ਦੂਰ ਜਮਾਤ ਦੀ। ਇਹੋ ਸਾਡੀ ਬੇਨਤੀ ਆ, ਸਾਡੀ ਸੁਣਵਾਈ ਹੈ ਜਿਹੜੀ ਉਹ ਸਰਕਾਰੇ ਦਰਬਾਰੇ ਸੁਣੀ ਜਾਵੇ ਤੇ ਸਾਡੇ ਘਰ ਆ ਜਿਹੜੇ ਉਹ ਬਿਲਕੁਲ ਨਹੀਂ ਢਹਿਣੇ ਚਾਹੀਦੇ। ਸਾਡੇ ਉਹ ਸੜਕ ਜਿੱਥੋਂ ਦੀ ਮਰਜ਼ੀ ਕੱਢ ਲੈਣ ਆਪਦੀ ਉਹ, ਅਸੀਂ ਰੋਡ ਪ੍ਰਸ਼ਾਸਨ ਨੂੰ ਕਦੀ ਥਾਂ ਨਹੀਂ ਦੇਵਾਂਗੇ ਇਹ।
ਪ੍ਰਧਾਨ ਸਾਹਿਬ, ਕੋਈ ਕੁਝ ਦਿਨ ਪਹਿਲਾਂ ਵੀ ਇੱਥੇ ਜਿਹੜਾ ਪੁਤਲਾ ਫੂਕਿਆ ਗਿਆ ਸੀਗਾ,
ਚਲੋ ਬੈਠੋ ਬੇੜੇ, ਫੋਟੋ ਫੋਟੋ ਕਰਦੇ ਚਲੋ ਬੈਠੋ ਬਾਈ ਜੀ।
ਹਾਂਜੀ
ਪ੍ਰਸ਼ਾਸਨ ਦਾ ਪੁਤਲਾ ਫੂਕਿਆ ਗਿਆ ਸੀ, ਅੱਜ ਵੀ ਰੋਡ ਪਟਵਾਰੀ ਦਾ ਪੁਤਲਾ ਫੂਕਿਆ ਗਿਆ, ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਹੈ। ਕੀ ਕਾਰਨ ਹੈ ਕਿ ਤੁਹਾਡੀ ਆਵਾਜ਼ ਹੈ ਜਿਹੜੀ ਪ੍ਰਸ਼ਾਸਨ ਤੱਕ ਕਿਉਂ ਨਹੀਂ ਪਹੁੰਚ ਰਹੀ?
ਵੀਰ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜੇ ਤੁਸੀਂ ਸਾਡੀ ਗਰੀਬਾਂ ਦੀ ਗੱਲ ਮੀਡੀਆ ਤੱਕ, ਪੰਜਾਬ ਦੇ ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚਾਉਂਦੇ ਹੋ। ਬਹੁਤ ਧੰਨਵਾਦੀ ਅਸੀਂ ਤੁਹਾਡੇ। ਰਹੀ ਗੱਲ ਜਿਹੜੀ ਇਹ ਪ੍ਰਸ਼ਾਸਨ ਦੇ ਪੁਤਲੇ ਫੂਕਣ ਦੀ, ਪੁਤਲੇ ਫੂਕਣ ਦੇ ਕਾਰਨ ਵੀ ਜੀ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਤਿਰਾਸੀ ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ। ਛੋਟੇ ਛੋਟੇ ਬੱਚੇ ਸਾਡੇ ਬਜ਼ੁਰਗ ਨਾਲ ਸਾਡੇ ਬਹਿੰਦੇ ਆ, ਕੰਮਕਾਰ ਵਾਲੇ ਹੈਗੇ ਆ। ਕੋਈ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਨੇ ਆ ਕੇ ਸਾਡੀ ਸਾਰ ਨਹੀਂ ਲਈ। ਹੁਣ ਵੀ ਜੇ ਕਿਸੇ ਨੇ ਸਾਡੀ ਸਾਰ ਨਾ ਲਈ ਤੇ ਇਸ ਤੋਂ ਵੀ ਵੱਡਾ ਜਿਹੜਾ ਐਕਸ਼ਨ ਲਿਖਿਆ ਜਾਊਗਾ ਤੇ ਇਹ ਰੋਡ ਜਿਹੜਾ ਪੱਕੇ ਤੌਰ ਤੇ ਜਾਮ ਕੀਤਾ ਜਾਊਗਾ। ਸੋ ਇੰਨਾ ਕਹਿੰਦਾ ਹੋਇਆ ਮੈਂ।
ਪ੍ਰਧਾਨ ਜੀ, ਜਵਾਹਰ ਸਿੰਘ ਵਾਲਾ ਵਿਖੇ ਜਿਹੜਾ ਧਰਨਾ ਚੱਲ ਰਿਹਾ ਹੈ, ਅੱਜ ਤਿਰਾਸੀ ਦਿਨ ਹੋ ਗਏ ਹੈ, ਕੀ ਕਹਿਣਾ ਚਾਹੁੰਦੇ ਆ? ਲਗਾਤਾਰ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਹੈ, ਕਿੰਨੀ ਕੁ ਸਫਲਤਾ ਮਿਲੀ ਹੈ ਤੁਹਾਨੂੰ ਹੁਣ ਤੱਕ?
ਪ੍ਰਦੀਪ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪ੍ਰਦੀਪ ਢਿੱਲੋਂ ਸਾਹਿਬ, ਤੇਰਾ ਧੰਨਵਾਦ ਜੋ ਕਿ ਹੈ ਗਰੀਬ ਪਰਿਵਾਰਾਂ ਦੀ ਆਵਾਜ਼ ਜਿਹੜੀ ਤਿੰਨ ਚਾਰ ਵਾਰ ਕਵਰ ਕੀਤੀ ਆ, ਤੂੰ ਹੀ ਕੀਤੀ ਆ। ਕੋਈ ਵੀ ਇੱਥੇ ਆਪਣੇ ਮੀਡੀਆ ਕਿੰਨਾ ਕਿੰਨੇ ਚੈਨਲ ਆ, ਕੋਈ ਇਹਨਾਂ ਦੇ ਅੱਜ ਤੱਕ ਰੋਡ ਤੇ ਬੈਠੇ ਤਿਰਾਸੀ ਦਿਨ ਹੋ ਗਏ, ਕਿਸੇ ਨੇ ਸਾਰ ਵੀ ਨਹੀਂ ਲਈ ਇਹਨਾਂ ਦੀ। ਆਪਾਂ ਕਰੀਏ ਡੀਸੀ ਨੂੰ ਮੰਗ ਪੱਤਰ ਦੇਤਾ, ਐਸਡੀਐਮ ਨੂੰ ਦੇਤਾ, ਰੋਡ ਪਟਵਾਰੀ ਦੂਜੇ ਪਟਵਾਰੀਆਂ ਨੂੰ ਕਾਨੂੰਗੋਂ ਆ ਕੇ ਇੱਥੇ ਇੱਕ ਦਿਨ ਮੀਟਿੰਗ ਕਰਕੇ ਤੁਰ ਗਏ, ਉਹਨਾਂ ਨੇ ਕੋਈ ਉੱਤਰ ਜਵਾਬ ਨਹੀਂ ਦਿੱਤਾ ਇਹਨਾਂ ਨੂੰ। ਸੱਤਰ ਸਾਲ ਤੋਂ ਰਜਿਸਟਰੀਆਂ ਵਾਲੇ ਘਰ ਆ ਜਿਹੜੇ ਚਾਹੀ ਚ ਪਾਏ ਵੇ ਸੀ, ਹਲੇ ਵੀ ਅਰੇ ਗੈਰ ਮੁਮਕਿਨ ਚ ਕਹਿੰਦੇ ਆ, ਉਹ ਨੰਬਰਾਂ ਚ ਗੈਰ ਮੁਮਕਿਨ ਨਹੀਂ ਪਾਇਆ, ਉਹਨਾਂ ਦੇ ਅੱਖਰਾਂ ਚ ਪਾਇਆ ਵਾ ਹਲੇ ਲਿਖਤੀ ਚ। ਉਹ ਚੜਿਆ ਨਹੀਂ, ਫਰਦਾਂ ਤੇ ਨਹੀਂ ਚੜਿਆ ਉਹ ਗੈਰ ਮੁਮਕਿਨ ਦਾਰਾ। ਇਹ ਸਰਕਾਰਾਂ ਦਾ ਕਹਿੰਦਾ ਭਗਵੰਤ ਮਾਨ ਕਹਿੰਦਾ ਗਰੀਬਾਂ ਨੂੰ ਘਰ ਪਾ ਕੇ ਦਊਂਗਾ, ਇਹ ਸੱਤਰ ਸਾਲ ਦੇ ਪਾਏ ਵੇ ਇਹਨਾਂ ਦੇ ਗਰੀਬ ਕਿੱਥੋਂ ਕਰ ਕਰ ਦੁਬਾਰੇ ਗੁਜ਼ਾਰਾ ਕਰਨਗੇ ਜਾ ਕੇ।
ਹੁਣ ਕਿਵੇਂ ਲੱਗਦਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਜੇਕਰ ਸੁਣਵਾਈ ਨਹੀਂ ਹੁੰਦੀ ਤੇ ਤੁਹਾਡਾ ਜਿਹੜਾ ਪਲਾਨ ਆਫ ਐਕਸ਼ਨ ਕੀ ਹੈ?
ਐਕਸ਼ਨ ਇੱਕ ਦੋ ਦਿਨਾਂ ਚ ਸੂਬਾ ਪ੍ਰਧਾਨ ਨਾਲ ਮੀਟਿੰਗ ਹੋਈ ਸੀ ਤੇ ਸਰਦਾਰ ਗੁਰਿੰਦਰ ਸਿੰਘ ਭੰਗੂ ਆ ਰਹੇ ਆ, ਤੇ ਉਸ ਤੋਂ ਬਾਅਦ ਆਪਣੇ ਪਚੱਤਰ ਜਿਹੜੀਆਂ ਇਨਸਾਫ ਬੰਦ ਜਥੇਬੰਦੀਆਂ ਉਹਨਾਂ ਨੂੰ ਵੀ ਸੱਦਾ ਦਿੱਤਾ ਵਾ। ਤੇ ਜੋ ਆਪਾਂ ਅੱਗੇ ਇੱਕ ਪੁਤਲਾ ਰਹਿ ਗਿਆ ਕਾਨੂੰਨ ਦਾ, ਹੋ ਕੇ ਉਸ ਤੋਂ ਬਾਅਦ ਵੱਡਾ ਐਕਸ਼ਨ ਲਿੱਤਾਂਗੇ ਕਿ ਰੋਡ ਹੀ ਜਾਮ ਕਰ ਦਾਂਗੇ ਜੇ ਨਾ ਕੰਨਾਂ ਤੇ ਜੂੰ ਸਰਕੀ। ਤਿਰਾਸੀ ਦਿਨ ਤਾਂ ਹੋ ਗਏ, ਹੋਰ ਕਿੰਨੇ ਕੁ ਦਿਨ ਮੂੰਹ ਨਹੀਂ ਦੇਖੀ ਜਾਵਾਂਗੇ। ਪੱਕੇ ਤੌਰ ਤੇ ਮੁਕੰਮਲ ਲਿਆ ਕੇ ਟਰਾਲੀਆਂ ਪਿੰਡਾਂ 'ਚ ਸਾਰੇ ਜਥੇਬੰਦੀਆਂ ਨੂੰ ਲਾ ਕੇ ਕਾਲ ਤੇ ਪੱਕੇ ਤੌਰ ਤੇ ਮੁਕੰਮਲ ਤੌਰ ਤੇ ਰੋਡ ਜਾਮ ਕਰ ਦਾਂਗੇ। ਫਿਰ ਆਉਣ ਵਾਲਾ ਐਕਸ਼ਨ ਇਹਨਾਂ ਦੇ ਕੰਨਾਂ ਦੀ ਜੂੰ ਸਰਕੂਗੀ, ਫਿਰ ਦੇਖਾਂਗੇ। ਵੋਟਾਂ ਦਾ ਟਾਈਮ ਆ ਹੁਣ, ਵੋਟਾਂ ਮੌਕੇ ਤਾਂ ਹਰੇਕ ਹੀ ਆ ਕੇ ਇਹਨਾਂ ਦੀਆਂ ਮਿੰਨਤਾਂ ਕਰਨਗੇ।
ਇਹ ਹੁਣ ਵਿਕਣ ਵਾਲੇ ਹੈ ਨਹੀਂ। ਅੱਗੇ ਤਾਂ ਅਧੀਏ ਪੂਏ ਤੇ ਹਰੇਕ ਹੀ ਖਰੀਦ ਲੈਂਦਾ, ਪੈਸੇ ਤੇ ਖਰੀਦ ਲੈਂਦਾ।
ਕੋਈ ਸਿਆਸੀ ਨੇਤਾ, ਕੋਈ ਆਗੂ ਹੁਣ ਤੱਕ ਆਏ ਤੁਹਾਡੇ ਕੋਲ?
ਇਹਨਾਂ ਕੋਲ ਤਾਂ ਕੋਈ ਵੀ ਨਹੀਂ ਆਇਆ ਜੀ ਅੱਜ ਤੱਕ, ਤਿਰਾਸੀ ਦਿਨ ਹੋ ਗਏ। ਹੁਣ ਕੱਲ ਅੱਜ ਮੈਨੂੰ ਪਤਾ ਲੱਗਿਆ ਅਕਾਲੀ ਦਲ ਦਾ ਕਹਿੰਦਾ ਇੱਥੇ ਨਾਲ ਹੀ ਆ ਪੱਕੋ ਪਿੰਡ, ਉੱਥੋਂ ਦਾ ਕੀ ਨਾ ਖਾਨ ਮੱਕ ਭੁਰਤੀ ਜੀ, ਉਹਦੇ ਦਾ ਤਾਂ ਇੱਥੋਂ ਦੀ ਦਸ ਵਾਰੀ ਗੇੜੇ ਲਾ ਗਿਆ, ਉਹਦੇ ਦਾ ਧਰਨਾ ਨਹੀਂ ਦਿਸਾ ਗਰੀਬਾਂ ਦਾ। ਕੱਲ ਨੂੰ ਕ- ਧਰਨਾ ਦਿਸ ਗਿਆ ਇੱਥੇ। ਸਰਬਜੀਤ ਖਾਲਸਾ ਜੀ ਐਮਪੀ ਇੱਥੋਂ, ਉਹਨਾਂ ਨੇ ਹਦਾ ਦਾ ਮਾਰਿਆ ਸੀ ਕੱਲਿਆਂ ਨੇ। ਐਮਐਲਏ ਵੀ ਇੱਥੋਂ ਦੀ ਦਸ ਵਾਰੀ ਲੰਘ ਗਿਆ, ਐਮਐਲਏ ਨੇ ਵੀ। ਇਹ ਜਿਹੜੇ ਘਰ ਆ ਇਹ ਆਮ ਪਾਰਟੀ ਨਾਲ ਸੰਬੰਧਿਤ ਆ ਸਾਰੇ ਘਰ, ਉਹ ਅੱਜ ਦੇ ਨਹੀਂ, ਜਦੋਂ ਹੋਂਦ ਚ ਆਈ ਆ ਉਦੋਂ ਦੇ ਵਰਕਰ ਆ, ਇਹ ਪੁਰਾਣੇ ਵਰਕਰ ਆ। ਜਿਹੜੀ ਵਰਕ ਪੁਰਾਣੇ ਵਰਕਰਾਂ ਦੀ ਨਹੀਂ ਸੁਣੀ ਜਾ ਰਹੀ ਤੇ ਆਮ ਬੰਦੇ ਦਾ ਕੀ ਬਣੂਗਾ ਜੀ?
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਆ? ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਲਗਾਤਾਰ, ਅਹ, ਜਿਹੜਾ ਧਰਨਾ ਤਿਰਾਸੀ ਦਿਨਾਂ ਤੋਂ ਚੱਲ ਰਿਹਾ, ਤੇ ਕੀ ਕਹਿਣਾ ਚਾਹੋਗੇ?
ਹਾਂਜੀ ਪ੍ਰਦੀਪ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਲਗਾਤਾਰ ਇਸ ਧਰਨੇ ਦਾ ਜੋ ਵੀ ਅਪਡੇਟ ਆ ਲਗਾਤਾਰ ਕਰਦੇ ਪਏ ਹੋ ਤੇ ਤੁਸੀਂ ਗਰੀਬਾਂ ਦੀਆਂ ਜਿਹੜੀਆਂ ਮੰਗਾਂ ਵਾ, ਆਵਾਜ਼ਾਂ ਵਾ, ਤੁਸੀਂ ਸਰਕਾਰ ਤੱਕ ਪਹੁੰਚਾ ਰਹੇ ਹੋ, ਤੁਸੀਂ ਪੂਰਾ ਜ਼ੋਰ ਲਾ ਰਹੇ ਹੋ। ਬਾਈ ਜੀ, ਹੁਣ ਤਿਰਾਸੀਵਾਂ ਦਿਨ ਅੱਜ ਖਤਮ ਹੋਣ ਵਾਲਾ ਤੇ ਸਰਕਾਰ ਦੇ ਪ੍ਰਸ਼ਾਸਨ ਦੇ, ਸਿਵਲ ਪ੍ਰਸ਼ਾਸਨ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ ਪਈ। ਇਹ ਵਿਚਾਰੇ ਘਰਾਂ ਤੋਂ ਬੇਘਰ ਹੋ ਕੇ ਬਾਹਰ ਬੈਠੇ ਆ, ਪੱਲੀਆਂ ਵਿਛਾ ਕੇ ਆਪਦਾ ਕੰਮਕਾਰ ਛੱਡੀ ਬੈਠੇ ਆ, ਨੁਕਸਾਨ ਕਰਾਈ ਜਾਂਦੇ ਆ। ਗਵਰਨਮੈਂਟ ਨੂੰ ਸ਼ਰਮ ਨਹੀਂ ਆ ਰਹੀ, ਕੋਈ ਲੀਡਰ ਨਹੀਂ ਮੂਹਰੇ ਆ ਰਿਹਾ। ਵੋਟਾਂ ਚੱਲ ਪਈਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਹੁਣ ਕੋਈ ਦੋ ਚਾਰ ਭਾਵੇਂ ਇੱਥੇ ਆ ਕੇ ਕਹਿ ਦੇਣ ਵੀ ਬਾਈ ਤੁਹਾਡੀ ਅਸੀਂ ਆਹ ਹੈਲਪ ਕਰ ਦਿੰਦੇ, ਲੱਕੜ ਦੇ ਕਾਕੇ ਦੇ ਕੇ ਚਲੇ ਜਾਣਗੇ। ਪਰ ਬਾਈ ਜੀ, ਲਗਾਤਾਰ ਸੰਘਰਸ਼ ਤੋਂ ਬਿਨਾਂ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈਗਾ। ਅਗਰ ਦੋ ਚਾਰ ਦਿਨ ਤੱਕ ਕੋਈ ਹੱਲ ਹੋਇਆ ਹੋਇਆ, ਜੇ ਨਾ ਹੋਇਆ ਹੱਲ ਤਾਂ ਫਿਰ ਬਾਈ ਜੀ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਤਕਲੀਫ ਇਹ ਸਾਰੇ ਇੱਥੇ ਏਰੀਆ ਦੇ ਵਿੱਚ ਲੋਕਾਂ ਨੂੰ ਆ ਸਕਦੀ ਆ, ਸਿਰਫ ਆਉਣ ਜਾਣ ਦੀ ਸੜਕ ਤੇ। ਕਿਉਂ ਜਾਮ ਹੋਊਗਾ, ਲੋਕ ਤੰਗ ਹੋਣਗੇ, ਫਿਰ ਗਵਰਨਮੈਂਟ ਨੇ ਕਹਿਣਾ ਜੀ ਇਹ ਗਲਤ ਆ। ਤਿਰਾਸੀ ਦਿਨ ਹੋ ਗਏ, ਗਵਰਨਮੈਂਟ ਨੂੰ ਦੱਸਦਾ ਨਹੀਂ ਪਿਆ ਵੀ ਇਹ ਗਲਤ ਆ ਕਿ ਸਹੀ ਆ ਇਹ।
ਲੋਕਾਂ ਨੂੰ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ?
ਸਰ, ਲੋਕਾਂ ਨੂੰ ਅਸੀਂ ਇਹੀ ਇਹੀ ਅਪੀਲ ਕਰਨੀ ਚਾਹੁੰਦੇ ਵੀ ਅੱਜ ਜੋ ਕੁਝ ਇਹਨਾਂ ਦੇ ਨਾਲ ਹੋ ਰਿਹਾ ਤੁਹਾਡੇ ਨਾਲ ਵੀ ਹੋ ਸਕਦਾ। ਜੇ ਅੱਜ ਤੁਸੀਂ ਇਹਨਾਂ ਨਾਲ ਖੜੋਗੇ, ਇਹ ਵੀ ਕੱਲ ਨੂੰ ਤੁਹਾਡੇ ਲਈ ਆਵਾਜ਼ ਉਠਾਉਣਗੇ। ਜੇ ਹੁਣ ਤੁਸੀਂ ਕੋਈ ਕਿਸੇ ਦੀ ਖਾਤਰ ਖੜ ਨਹੀਂ ਸਕਦੇ, ਪਰ ਤੁਸੀਂ ਦਸ ਕੁ ਮਿੰਟ ਲਈ ਆ ਕੇ ਉਹਨਾਂ ਦਾ ਹਾਲ ਦੇਖੋ ਵੀ ਇੱਥੇ ਗਰੀਬ ਕਿਵੇਂ ਬੈਠੇ, ਇਹਨਾਂ ਦੇ ਘਰਾਂ ਦੇ ਆਟਿਆਂ ਦੇ ਵਿੱਚ ਮਿੱਟੀ ਪੈ ਰਹੀ ਆ, ਲਗਾਤਾਰ ਮਿੱਟੀ ਉੱਡਦੀ ਪਈ ਆ, ਇਹ ਵਿਚਾਰੇ ਘਰੋਂ ਬੇਘਰ ਬੈਠੇ ਹੋਏ ਬੈਠੇ ਆ। ਮੰਨ ਲਓ ਕੱਲ ਨੂੰ ਇਹਨਾਂ ਦੇ ਘਰ ਢਹਿ ਜਾਣ, ਕੱਲ ਨੂੰ ਘਰ ਢਾਹ ਦਿੱਤੇ ਜਾਣ, ਇਹਨਾਂ ਨੂੰ ਇਹੀ ਘਰ ਦੁਬਾਰਾ ਪਾਉਣੇ ਮੁਸ਼ਕਲ ਹੋ ਜਾਣੇ ਆ ਜੀ, ਇੰਨੀ ਮਹਿੰਗਾਈ ਆ। ਅੱਜ ਇੱਕ ਮੈਂ ਖਬਰ ਸੁਣੀ ਆ, ਦਸ ਹਜ਼ਾਰ ਦੀ ਹੋ ਗਈ ਜੀ ਇੱਟ ਹਜ਼ਾਰ, ਤੇ ਕਿੱਥੋਂ ਗਰੀਬ ਘਰ ਪਾ ਲੈਣਗੇ? ਇਹਨਾਂ ਨੇ ਲਈ ਹੋਈ ਇੱਟ ਸਾਰੀ ਇਹ ਪੰਜ ਪੰਜ ਚਾਰ ਚਾਰ ਸੌ ਰੁਪਏ ਦੀ। ਸੋ ਜਿਹੜੀ ਕੰਪਨਸੇਸ਼ਨ ਗਵਰਨਮੈਂਟ ਨੂੰ ਦੇਣੀ ਬਣਦੀ ਆ ਨਾ, ਗਵਰਨਮੈਂਟ ਇਹਨਾਂ ਨੂੰ ਇਹੋ ਜਿਹੇ ਘਰ ਹੀ ਬਣਾ ਕੇ ਦੇ ਦੇ, ਇਹਨਾਂ ਦੀਆਂ ਮੰਗਾਂ ਬਸ ਪੂਰੀਆਂ ਸਮਝ ਲਓ। ਬਸ ਮੈਂ ਤਾਂ ਇਹੀ ਅਪੀਲ ਕਰਨੀ ਚਾਹੂੰਗਾ, ਇਹਨਾਂ ਦਾ ਮਾਡਲ ਸੇਵਾ ਕਰ ਦੇਣ, ਇਹਨਾਂ ਦੇ ਜਿਹੜੇ ਹੱਕ ਆ ਬਣਦੇ ਉਹ ਦੇ ਦੇਣ, ਤਾਂ ਜੋ ਗਵਰਨਮੈਂਟ ਦਾ ਵੀ ਅਸੀਂ ਧੰਨਵਾਦ ਕਰਾਂਗੇ ਇਸ ਗੱਲ ਤੇ, ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਾਂਗੇ, ਸਾਡੇ ਸਾਰੇ ਆਗੂਆਂ ਦਾ ਜਿਹੜੇ ਸਾਡੇ ਨਾਲ ਖੜੇ ਆ, ਤੁਹਾਡੇ ਵਰਗੇ ਵੀਰਾਂ ਦਾ ਧੰਨਵਾਦ ਕਰਾਂਗੇ ਜਿਹੜੇ ਗਵਰਨਮੈਂਟ ਤੱਕ ਆਵਾਜ਼ ਪਹੁੰਚਾ ਰਹੇ ਆ। ਇਹੀ ਅਸੀਂ ਕਹਾਂਗੇ।